ਬਈ ਹੁਣ ਤਾਂ ਹੋ ਗਿਆ ਯਾਰ, ਹੁਣ ਲੱਗਣਾ।
ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ, ਕੋਇ ਨਾ ਬੰਧੈ ਧੀਰ। ਮਾਲਕ ਜੀਓ, ਵੀਰ ਜੀ, ਮਹਾਰਾਜ ਆਪ ਜੀ ਨੇ ਜਸਵਿੰਦਰ ਭੱਲਾ ਜੀ ਨੂੰ ਜਿੰਨੀ ਕੁ ਉਮਰ ਸੰਸਾਰ 'ਚ ਭੇਜਦਿਆਂ ਸਵਾਸਾਂ ਦੀ ਪੂੰਜੀ ਬਖਸ਼ਿਸ਼ ਕੀਤੀ ਸੀ, ਮਿਲੀ ਸਾਹਾਂ ਦੀ ਪੂੰਜੀ ਨੂੰ ਪੂਰੀ ਕਰਕੇ ਪੰਜ ਤੱਤਾਂ ਦੇ ਬਣੇ ਸਰੀਰ ਨੂੰ ਫਾਨੀ ਦੁਨੀਆ 'ਚ ਛੱਡ ਕੇ ਅਕਾਲ ਚਲਾਣਾ ਕਰ ਗਏ ਹਨ। ਇਸ ਵਕਤ ਸ਼ਮਸ਼ਾਨ ਘਾਟ ਵਿਖੇ ਤਿਨਾਂ ਦੇ ਪਾਰਥਿਕ ਸਰੀਰ ਦੇ ਸੰਸਕਾਰ ਲਈ ਉਹਨਾਂ ਦਾ ਪਰਿਵਾਰ, ਰਿਸ਼ਤੇਦਾਰ, ਸਕੇ ਸੰਬੰਧੀ, ਮਿੱਤਰ ਸੱਜਣ, ਪ੍ਰਸ਼ੰਸਕ ਔਰ ਉਹਨਾਂ ਦੇ ਹਮ ਕਲਾਕਾਰ ਸੰਗਤੀ ਰੂਪ ਵਿੱਚ ਸੰਸਕਾਰ ਦੀ ਸੇਵਾ ਲਈ ਇਕੱਤਰ ਹੋਏ ਨੇ। ਚਿਤਾ ਤਿਆਰ ਹੈ, ਆਪ ਦਇਆ ਕਰੋ, ਚਿਤਾ ਨੂੰ ਅਗਨ ਭੇਟ ਕਰਨ ਦੀ ਆਗਿਆ ਬਖਸ਼ੋ। ਇਹਨਾਂ ਕੋਲੋਂ ਸੰਸਾਰ ਦਾ ਸਫ਼ਰ ਕਰਦਿਆਂ ਭੁੱਲਾਂ ਨੂੰ ਨਾ ਚਿਤਾਰਨਾ। ਅਸੀਂ ਕਲਯੁਗੀ ਜੀਵ ਹਾਂ, ਸਾਡੀ ਮੱਤ ਗੁਸਤਾਖ ਹੈ, ਸਾਡੇ ਸੁਭਾਅ 'ਚ ਭੁੱਲਾਂ ਦਾ ਦੁਹਰਾਓ ਹੈ। ਆਪ ਮਾਲਕ ਬਖਸ਼ੰਦ ਹੋ, ਦਇਆ ਕਰਕੇ ਬਖਸ਼ੰਦਗੀ, ਆਤਮਿਕ ਸ਼ਾਂਤੀ, ਭਲੇ ਦੇ ਦਾਨ ਬਖਸ਼ਣੇ। ਲੇਖੈ ਕਤੈ ਨ ਛੂਟੀਐ, ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ। ਨਾਨਕ ਪਾਰ ਉਤਾਰ ਦੀ ਰਹਿਮਤ ਵਿਛੜੀ ਆਤਮਾ ਉੱਤੇ ਕਰਨੀ। ਮਗਰ ਪਰਿਵਾਰ, ਰਿਸ਼ਤੇਦਾਰ, ਸਕੇ ਸੰਬੰਧੀ, ਮਿੱਤਰ ਸੱਜਣ, ਪ੍ਰਸ਼ੰਸਕਾਂ ਨੂੰ ਰਜ਼ਾ ਚ ਰਹਿਣ, ਭਾਣੇ ਨੂੰ ਸਹਿਣ ਦਾ ਬਲ ਬਖਸ਼ਣਾ, ਸਿਦਕ, ਸਬਰ, ਧੀਰਜ ਦੇ ਦਾਨ ਬਖਸ਼ਣੇ, ਆਪਣਾ ਸਿਧਾਂਤ ਸਭਨਾਂ ਨੂੰ ਦ੍ਰਿੜਾਉਣਾ। ਕਿਸ ਨਾਲ?
ਕੀਚੈ ਦੋਸਤੀ ਸਭ ਜੱਗ ਚੱਲਣ ਹਾਰ। ਸਾਰੀਆਂ ਸੰਗਤਾਂ ਤੇ ਰਹਿਮਤ ਕਰਨੀ, ਪਰਸਪਰ ਪਿਆਰ, ਮਨੁੱਖਤਾ ਦੀਆਂ ਕਦਰਾਂ ਕੀਮਤਾਂ, ਸਭਨਾਂ ਨੂੰ ਇਹ ਦਾਨ ਏਕ ਪਿਤਾ ਏਕਸ ਕੇ ਹਮ ਬਾਰਿਕ। ਤੂੰ ਮੇਰਾ ਗੁਰਹਾਈ ਦੀਆਂ ਅਸੀਸਾਂ ਬਖਸ਼ਣੀਆਂ ਕਰੋ ਦਿਆ, ਚਿਤਾ ਨੂੰ ਅਗਨ ਭੇਟ ਕਰਨ ਦੀ ਆਗਿਆ ਦਿਓ। ਸੇਈ ਗੁਰਮੁਖ ਪਿਆਰੇ ਮੇਲੋ, ਜਿਨ੍ਹਾਂ ਮਿਲਿਆ ਤੇਰਾ ਨਾਮ ਜਿੰਨਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਥੋੜਾ ਥੋੜਾ ਹੋਰ ਪਿੱਛੇ ਹੋ ਜਾਓ। ਬੇਨਤੀ ਹੈ ਜੀ, ਹੱਥ ਜੋੜ ਕੇ ਸਾਰੇ ਪਲੀਜ਼। ਥੋੜਾ ਥੋੜਾ ਵੀਰ ਜੀ ਹੋ ਜਾਓ ਪਿੱਛੇ। ਉਧਰ ਨੂੰ ਆਣੀ।
ਹੌਲੀ, ਆਰਾਮ ਨਾਲ ਜੀ, ਆਰਾਮ ਨਾਲ, ਧੱਕਾ ਨਾ ਮਾਰੋ।
ਥੋੜਾ ਥੋੜਾ ਹੋਰ ਪਿੱਛੇ ਹੋ ਜਾਓ। ਬੇਨਤੀ ਹੈ ਜੀ, ਹੱਥ ਜੋੜ ਕੇ ਸਾਰੇ ਪਲੀਜ਼। ਥੋੜਾ ਥੋੜਾ ਵੀਰ ਜੀ ਹੋ ਜਾਓ ਪਿੱਛੇ। ਉਧਰ ਨੂੰ ਆਣੀ।
ਹੌਲੀ, ਆਰਾਮ ਨਾਲ ਜੀ, ਆਰਾਮ ਨਾਲ, ਧੱਕਾ ਨਾ ਮਾਰੋ।
ਥੋੜਾ ਥੋੜਾ ਹੋਰ ਪਿੱਛੇ ਹੋ ਜਾਓ। ਬੇਨਤੀ ਹੈ ਜੀ, ਹੱਥ ਜੋੜ ਕੇ ਸਾਰੇ ਪਲੀਜ਼। ਥੋੜਾ ਥੋੜਾ ਵੀਰ ਜੀ ਹੋ ਜਾਓ ਪਿੱਛੇ। ਉਧਰ ਨੂੰ ਆਣੀ।
ਹੌਲੀ, ਆਰਾਮ ਨਾਲ ਜੀ, ਆਰਾਮ ਨਾਲ, ਧੱਕਾ ਨਾ ਮਾਰੋ।
ਥੋੜਾ ਥੋੜਾ ਹੋਰ ਪਿੱਛੇ ਹੋ ਜਾਓ। ਬੇਨਤੀ ਹੈ ਜੀ ਹੱਥ ਜੋੜ ਕੇ ਸਾਰੇ ਪਲੀਜ਼। ਥੋੜਾ ਥੋੜਾ ਵੀਰ ਜੀ ਹੋ ਜਾਓ ਪਿੱਛੇ।
ਹੌਲੀ, ਆਰਾਮ ਨਾਲ ਜੀ, ਆਰਾਮ ਨਾਲ, ਧੱਕਾ ਨਾ ਮਾਰੋ।
ਥੋੜਾ ਥੋੜਾ ਹੋਰ ਪਿੱਛੇ ਹੋ ਜਾਓ। ਬੇਨਤੀ ਹੈ ਜੀ ਹੱਥ ਜੋੜ ਕੇ ਸਾਰੇ ਪਲੀਜ਼। ਥੋੜਾ ਥੋੜਾ ਵੀਰ ਜੀ ਹੋ ਜਾਓ ਪਿੱਛੇ।
ਹੌਲੀ, ਆਰਾਮ ਨਾਲ ਜੀ, ਆਰਾਮ ਨਾਲ, ਧੱਕਾ ਨਾ ਮਾਰੋ।
ਤੁਸੀਂ ਦੇਖ ਰਹੇ ਹੋ Star News Punjabi.